ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਜਿਹੜੇ ਕਹਿੰਦੇ ਆ ਸਾਡੇ ਕੜੱਲਾਂ ਪੈਂਦੀਆਂ ਬਈ, ਲੱਤਾਂ ਬਾਹਾਂ ਦੁਖਦੀਆਂ, ਆਹ ਚੀਜ਼ ਪੰਦਰਾਂ ਦਿਨ ਬੰਦਾ ਖਾ ਲਵੇ ਬਈ, ਝੋਟੇ ਜਿੰਨੀ ਜਾਨ। ਜੇ ਨਾ ਆਵੇ ਬਈ ਫੇਰ ਗੱਲ ਕਰਿਓ। ਪਹਿਲਾਂ ਕੇਲੇ ਲਾਉਣੇ ਆ, ਫੇਰ ਖੰਜੂਰਾਂ ਪਾਉਣੀਆਂ ਬਈ, ਠੀਕ ਆ। ਲਓ ਬਈ, ਕੇਲਿਆਂ ਤੋਂ ਬਾਅਦ ਖੰਜੂਰਾਂ ਤੇ ਫੇਰ ਇੱਕ ਆਪਾਂ ਹੋਰ ਚੀਜ਼ ਪਾਉਣੀ ਆ ਬਈ। ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਜਿਨ੍ਹਾਂ ਦੇ ਕਹਿੰਦੇ ਬਈ ਯਾਰ ਥਕਾਵਟ, ਲੱਤਾਂ ਬਾਹਾਂ ਬਾਹਲੀਆਂ ਦੁਖਦੀਆਂ, ਜ਼ੋਰ ਨਹੀਂ ਮਾਰਿਆ ਜਾਂਦਾ, ਆਹ ਚੀਜ਼ ਕਰ ਲਓ। ਨੁਕਤਾ ਬਈ ਬਾਹਲਾ ਘੈਂਟ ਨੁਕਤਾ। ਡਰਾਈ ਫਰੂਟ ਦੀ ਤਾਂ ਲੋੜ ਨਹੀਂ, ਵਿੱਚ ਹੀ ਖਜੂਰਾਂ ਦੇ ਡਰਾਈ ਫਰੂਟ ਹੈਗਾ ਵਾ। ਤੇ ਬਾਹਲੀ ਘੈਂਟ ਚੀਜ਼ ਬਣਦੀ ਬਈ, ਬਾਹਲੀ ਜ਼ਿਆਦੀ ਕਰਦੇ। ਲਓ ਬਈ, ਫੇਰ ਪਹਿਲਾਂ ਕੇਲੇ ਪਾਉਣੇ ਆ, ਫੇਰ ਪਾਵਾਂਗੇ ਵੀਰੇ ਆਪਾਂ ਖੰਜੂਰਾਂ। ਤੇ ਅੰਨੀ ਜਾਨ, ਝੋਟੇ ਜਿੰਨੀ ਜਾਨ, ਪੰਦਰਾਂ ਦਿਨ ਹੀ ਬੰਦਾ ਬਸ ਖਾ ਲਵੇ, ਝੋਟੇ ਜਿੰਨੀ ਜਾਨ ਨਾ ਆਵੇ ਤਾਂ ਬਈ ਫੇਰ ਗੱਲ ਕਰੇ ਬੰਦਾ। ਲਓ ਵੀ, ਉਸ ਤੋਂ ਬਾਅਦ ਆਪਾਂ ਪਾਵਾਂਗੇ ਭੁੱਜੇ ਛੋਲੇ। ਭੁੱਜੇ ਛੋਲੇ ਪਾ ਕੇ ਗਾਂਹ ਕਰ ਲਾ ਕੈਮਰਾ ਮਾੜਾ ਜਿਹਾ ਦਿਖਾ ਦੇ। ਭੁੱਜੇ ਛੋਲੇ ਪਾ ਕੇ ਉਸਤਾਦ ਫੇਰ ਪਾਵਾਂਗੇ ਆਪਾਂ ਦੁੱਧ। ਪਾਵਾਂਗੇ ਆਪਾਂ ਦੁੱਧ। ਅੰਨੀ ਜਾਨ, ਝੋਟੇ ਜਿੰਨੀ ਜਾਨ ਆ ਬਾਈ। ਲਓ ਬਈ, ਹੁਣ ਕਰਾਂਗੇ ਆਪਾਂ ਇਹਨੂੰ ਗ੍ਰਾਈਂਡ। ਸਭ ਤੋਂ ਵੱਡੀ ਗੱਲ ਇਹ ਬਈ ਇਹਦਾ ਟੇਸਟ ਵੀ ਬਹੁਤ ਵਧੀਆ, ਟੇਸਟ ਵੀ ਬਹੁਤ ਵਧੀਆ ਬਣਦਾ। ਬਾਹਲੀ ਘੈਂਟ ਚੀਜ਼ ਬਣੀ ਬਈ, ਬਾਹਲੀ ਜ਼ਿਆਦੀ ਘੈਂਟ। ਪੀਣ 'ਚ ਵੀ ਟੇਸਟ ਤੇ ਅੰਨੀ ਜਾਨ ਦੇ ਮਾਲਕ, ਪੀਣ 'ਚ ਵੀ ਬਈ ਟੇਸਟ ਉਨਾ ਹੀ ਘੈਂਟ। ਬਹੁਤ ਘੈਂਟ ਚੀਜ਼ ਬਣੀ ਬਈ। ਬਣੋਗੇ ਬਈ। ਜੇ ਸਾਨੂੰ ਮੈਂ ਤੁਹਾਨੂੰ ਇਹ ਤਜਰਬਾ ਮੇਰਾ ਵਧੀਆ ਲੱਗਿਆ ਬਈ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਬਈ ਕਿਹਦੇ ਕਿਹਦੇ 'ਚ ਝੋਟੇ ਜਿੰਨੀ ਜਾਨ ਆਈ।